ਨਾ ਵੀਰ ਜੀ।
ਮੇਰਾ ਨਾਮ ਜਵੇਦ ਹੈ ਜੀ, ਜਵੇਦ।
ਵੀਰ ਜੀ, ਜਿਹੜੀ ਅੱਜ ਇੱਥੇ ਹਵੇਲੀ ਦੇ ਵਿੱਚ ਵਾਰਦਾਤ ਹੋਈ ਆ, ਉਹਦੇ ਬਾਰੇ ਤੁਸੀਂ ਮਤਲਬ ਕੀ ਅਹ, ਕਹਿਣਾ ਚਾਹੁੰਦੇ ਜੀ?
ਕਹਿਣਾ ਬਹੁਤ ਮੰਦਭਾਗਾ ਹੈ ਜੀ। ਇੱਥੋਂ ਬੰਦੇ ਲੈ ਕੇ ਆਏ ਹਿਸਾਬ, ਉਹਨਾਂ ਦੇ ਮਗਰ ਹੀ ਬੰਦੇ ਦੋ ਵਾਰ ਆਏ ਜੀ, ਇੱਕ ਮੋਟਰਸਾਈਕਲ ਤੇ ਬਾਹਰ ਖਲੋਤਾ ਹੈ ਤੇ ਆਉਂਦਿਆਂ ਹੀ ਉਹਨੇ ਭਗਵੰਤ ਸਿੰਘ ਤੇ ਗੋਲੀਆਂ ਡਹਿ ਪਏ ਚਲਾਉਣ ਜੀ।
ਕਿੰਨੇ ਜਾਣੇ ਸੀ ਇੱਥੇ?
ਇੱਥੇ ਇਹ ਤਿੰਨ ਜਣੇ ਸੀ, ਇੱਕ ਲਾਭ ਸਿੰਘ, ਇੱਕ ਆਹ ਛੋਟਾ ਮੁੰਡਾ ਅਮਰਤ ਤੇ ਇੱਕ ਭਗਵੰਤ ਸਿੰਘ ਸੀ।
ਤੇ ਮਤਲਬ ਕੀ ਖੜਿਆ ਵਾ ਇੱਥੋਂ?
ਖੜਿਆ ਹਿਸਾਬ ਹੀ ਜਿਹੜਾ ਸ਼ਹਿਰ ਜਾ ਕੇ ਦੇ ਕੇ ਆਉਣਾ ਹੈ, ਹਿਸਾਬ ਕਿਤਾਬ ਹੀ ਉਹ ਹੀ।
ਅੱਛਾ ਜੀ। ਕਿੰਨੇ ਕੁ ਪੈਸੇ?
ਪੈਸੇ ਤਕਰੀਬਨ ਨੌ ਕੁ ਲੱਖ ਰੁਪਈਆ ਜੀ।
ਇੱਥੇ ਜਦੋਂ ਇਹ ਆਏ ਆ, ਆਉਂਦਿਆਂ ਹੀ ਗੋਲੀਆਂ ਚਲਾਈਆਂ ਉਹਦੇ ਤੇ?
ਆਉਂਦਿਆਂ ਹੀ ਗੋਲੀਆਂ ਡਹਿ ਪਏ ਜੀ ਚਲਾਉਣ।
ਕੋਈ ਮਤਲਬ ਪਹਿਚਾਣ ਉਹਨਾਂ ਦੀ ਜਾਂ ਕੋਈ ਵੇਖਿਆ ਹੋਵੇ?
ਪਹਿਚਾਣ ਇਹਨੇ ਨਿੱਕੇ ਮੁੰਡੇ ਨੂੰ ਚਿਹਰਾ ਇੱਕ ਦਾ ਯਾਦ ਹੈ, ਕਹਿੰਦਾ ਵੀ ਮੈਂ ਵੇਖ ਲੂੰਗਾ ਤੇ ਪਛਾਣ ਲੂੰਗਾ ਜੀ। ਮੈਂ ਤੇ ਮੌਕੇ ਤੇ ਕੋਲ ਨਹੀਂ ਆ ਮੌਜੂਦ, ਇਹੋ ਮੁੰਡਾ ਮੌਜੂਦ ਸੀ।
ਤੁਸੀਂ ਕਿੱਥੇ ਸੀ?
ਮੈਂ ਪਿੰਡ ਹਾਂ ਜੀ ਆਪਣੇ ਉਦੋਂ।
ਇੱਥੇ ਕੌਣ ਕੌਣ ਸੀ, ਕੀ ਨਾਂ ਸੀ ਉਹਦਾ?
ਇੱਥੇ ਲਾਭ ਸਿੰਘ ਸੀ, ਅਮਰਤ ਸੀ ਤੇ ਭਗਵੰਤ ਸਿੰਘ ਸੀ, ਇਹ ਤਿੰਨੇ ਮੁੰਡੇ ਸੀ।
ਠੀਕ ਹੈ ਜੀ।
ਹਾਂਜੀ।
ਸਰ, ਕੀ ਨਾਂ ਜੀ?
ਇਸੇ ਬਿੱਕਰ ਸਿੰਘ।
ਸਰ, ਜ- ਅੱਜ ਜਿਹੜੀ ਮਗਲਾਣੀ ਦੇ ਵਿੱਚ ਵਾਰਦਾਤ ਹੋਈ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹਨੂੰ ਪਤਾ ਲੱਗਾ ਕਿ ਮਗਲਾਣੀ ਹਵੇਲੀ ਦੇ ਵਿੱਚ ਗੋਲੀ ਚੱਲੀ ਆ। ਮੌਕੇ ਤੇ ਆਏ ਤੇ ਮੌਕੇ ਤੇ ਸਾਨੂੰ ਇੱਕ ਛੋਟਾ ਮੁੰਡਾ ਅੰਮ੍ਰਿਤਪਾਲ ਮਿਲਿਆ ਜਿਹੜਾ ਇਹਨਾਂ ਦੇ ਨਾਲ ਸੀ। ਤਿੰਨੇ ਜਣੇ ਜਿਹੜੇ ਆਏ, ਇਹ ਤਿੰਨ ਜਣੇ ਆਏ, ਭਗਵੰਤ ਸਿੰਘ, ਲਾਭ ਸਿੰਘ ਤੇ ਅੰਮ੍ਰਿਤਪਾਲ ਸਿੰਘ। ਤੇ ਅੰਮ੍ਰਿਤਪਾਲ ਸਿੰਘਾਂ ਨੂੰ ਮਿਲਿਆ ਤੇ ਇਹਨੇ ਦੱਸਿਆ ਵੀ ਦੋ ਮੋਨੇ ਨੌਜਵਾਨ ਆਏ ਮੋਟਰਸਾਈਕਲ ਤੇ ਤੇ ਗੋਲੀ ਮਾਰ ਕੇ ਤੇ ਪੈਸੇ ਖੋਹ ਕੇ ਤੇ ਲੈ ਗਏ।
ਹੋਰ ਕੋਈ ਸੁਰਾਗ ਮਿਲਿਆ ਜੀ?
ਨਹੀਂ, ਹਾਲੇ ਭਾਲ ਜਾਰੀ ਹੈ ਜੀ। ਹਾਲੇ ਜਿਹੜੀਆਂ ਫੋਟੋ ਫੋਟੋ ਕਢਾ ਲਈਆਂ, ਜਿੱਥੇ ਜਿੱਥੇ ਕੈਮਰੇ ਲੱਗੇ ਉੱਥੋਂ ਫੋਟੋਆਂ ਕਢਾਈ ਦੇ ਆ। ਜਦੋਂ ਇਹ ਫੜੇ ਜਾਂਦੇ ਆ ਤੇ ਕਾਰਵਾਈ।
ਠੀਕ ਨਾ ਵੀਰ ਜੀ।
ਮੇਰਾ ਨਾਮ ਜਵੇਦ ਹੈ ਜੀ, ਜਵੇਦ।
ਵੀਰ ਜੀ, ਜਿਹੜੀ ਅੱਜ ਇੱਥੇ ਹਵੇਲੀ ਦੇ ਵਿੱਚ ਵਾਰਦਾਤ ਹੋਈ ਆ, ਉਹਦੇ ਬਾਰੇ ਤੁਸੀਂ ਮਤਲਬ ਕੀ ਅਹ, ਕਹਿਣਾ ਚਾਹੁੰਦੇ ਜੀ?
ਕਹਿਣਾ ਬਹੁਤ ਮੰਦਭਾਗਾ ਹੈ ਜੀ। ਇੱਥੋਂ ਬੰਦੇ ਲੈ ਕੇ ਆਏ ਹਿਸਾਬ, ਉਹਨਾਂ ਦੇ ਮਗਰ ਹੀ ਬੰਦੇ ਦੋ ਵਾਰ ਆਏ ਜੀ, ਇੱਕ ਮੋਟਰਸਾਈਕਲ ਤੇ ਬਾਹਰ ਖਲੋਤਾ ਹੈ ਤੇ ਆਉਂਦਿਆਂ ਹੀ ਉਹਨੇ ਭਗਵੰਤ ਸਿੰਘ ਤੇ ਗੋਲੀਆਂ ਡਹਿ ਪਏ ਚਲਾਉਣ ਜੀ।
ਕਿੰਨੇ ਜਾਣੇ ਸੀ ਇੱਥੇ?
ਇੱਥੇ ਇਹ ਤਿੰਨ ਜਣੇ ਸੀ, ਇੱਕ ਲਾਭ ਸਿੰਘ, ਇੱਕ ਆਹ ਛੋਟਾ ਮੁੰਡਾ ਅਮਰਤ ਤੇ ਇੱਕ ਭਗਵੰਤ ਸਿੰਘ ਸੀ।
ਤੇ ਮਤਲਬ ਕੀ ਖੜਿਆ ਵਾ ਇੱਥੋਂ?
ਖੜਿਆ ਹਿਸਾਬ ਹੀ ਜਿਹੜਾ ਸ਼ਹਿਰ ਜਾ ਕੇ ਦੇ ਕੇ ਆਉਣਾ ਹੈ, ਹਿਸਾਬ ਕਿਤਾਬ ਹੀ ਉਹ ਹੀ।
ਅੱਛਾ ਜੀ। ਕਿੰਨੇ ਕੁ ਪੈਸੇ?
ਪੈਸੇ ਤਕਰੀਬਨ ਨੌ ਕੁ ਲੱਖ ਰੁਪਈਆ ਜੀ।
ਇੱਥੇ ਜਦੋਂ ਇਹ ਆਏ ਆ, ਆਉਂਦਿਆਂ ਹੀ ਗੋਲੀਆਂ ਚਲਾਈਆਂ ਉਹਦੇ ਤੇ?
ਆਉਂਦਿਆਂ ਹੀ ਗੋਲੀਆਂ ਡਹਿ ਪਏ ਜੀ ਚਲਾਉਣ।
ਕੋਈ ਮਤਲਬ ਪਹਿਚਾਣ ਉਹਨਾਂ ਦੀ ਜਾਂ ਕੋਈ ਵੇਖਿਆ ਹੋਵੇ?
ਪਹਿਚਾਣ ਇਹਨੇ ਨਿੱਕੇ ਮੁੰਡੇ ਨੂੰ ਚਿਹਰਾ ਇੱਕ ਦਾ ਯਾਦ ਹੈ, ਕਹਿੰਦਾ ਵੀ ਮੈਂ ਵੇਖ ਲੂੰਗਾ ਤੇ ਪਛਾਣ ਲੂੰਗਾ ਜੀ। ਮੈਂ ਤੇ ਮੌਕੇ ਤੇ ਕੋਲ ਨਹੀਂ ਆ ਮੌਜੂਦ, ਇਹੋ ਮੁੰਡਾ ਮੌਜੂਦ ਸੀ।
ਤੁਸੀਂ ਕਿੱਥੇ ਸੀ?
ਮੈਂ ਪਿੰਡ ਹਾਂ ਜੀ ਆਪਣੇ ਉਦੋਂ।
ਇੱਥੇ ਕੌਣ ਕੌਣ ਸੀ, ਕੀ ਨਾਂ ਸੀ ਉਹਦਾ?
ਇੱਥੇ ਲਾਭ ਸਿੰਘ ਸੀ, ਅਮਰਤ ਸੀ ਤੇ ਭਗਵੰਤ ਸਿੰਘ ਸੀ, ਇਹ ਤਿੰਨੇ ਮੁੰਡੇ ਸੀ।
ਠੀਕ ਹੈ ਜੀ।
ਹਾਂਜੀ।
ਸਰ, ਕੀ ਨਾਂ ਜੀ?
ਇਸੇ ਬਿੱਕਰ ਸਿੰਘ।
ਸਰ, ਜ- ਅੱਜ ਜਿਹੜੀ ਮਗਲਾਣੀ ਦੇ ਵਿੱਚ ਵਾਰਦਾਤ ਹੋਈ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹਨੂੰ ਪਤਾ ਲੱਗਾ ਕਿ ਮਗਲਾਣੀ ਹਵੇਲੀ ਦੇ ਵਿੱਚ ਗੋਲੀ ਚੱਲੀ ਆ। ਮੌਕੇ ਤੇ ਆਏ ਤੇ ਮੌਕੇ ਤੇ ਸਾਨੂੰ ਇੱਕ ਛੋਟਾ ਮੁੰਡਾ ਅੰਮ੍ਰਿਤਪਾਲ ਮਿਲਿਆ ਜਿਹੜਾ ਇਹਨਾਂ ਦੇ ਨਾਲ ਸੀ। ਤਿੰਨੇ ਜਣੇ ਜਿਹੜੇ ਆਏ, ਇਹ ਤਿੰਨ ਜਣੇ ਆਏ, ਭਗਵੰਤ ਸਿੰਘ, ਲਾਭ ਸਿੰਘ ਤੇ ਅੰਮ੍ਰਿਤਪਾਲ ਸਿੰਘ। ਤੇ ਅੰਮ੍ਰਿਤਪਾਲ ਸਿੰਘਾਂ ਨੂੰ ਮਿਲਿਆ ਤੇ ਇਹਨੇ ਦੱਸਿਆ ਵੀ ਦੋ ਮੋਨੇ ਨੌਜਵਾਨ ਆਏ ਮੋਟਰਸਾਈਕਲ ਤੇ ਤੇ ਗੋਲੀ ਮਾਰ ਕੇ ਤੇ ਪੈਸੇ ਖੋਹ ਕੇ ਤੇ ਲੈ ਗਏ।
ਹੋਰ ਕੋਈ ਸੁਰਾਗ ਮਿਲਿਆ ਜੀ?
ਨਹੀਂ, ਹਾਲੇ ਭਾਲ ਜਾਰੀ ਹੈ ਜੀ। ਹਾਲੇ ਜਿਹੜੀਆਂ ਫੋਟੋ ਫੋਟੋ ਕਢਾ ਲਈਆਂ, ਜਿੱਥੇ ਜਿੱਥੇ ਕੈਮਰੇ ਲੱਗੇ ਉੱਥੋਂ ਫੋਟੋਆਂ ਕਢਾਈ ਦੀਆਂ। ਜਦੋਂ ਇਹ ਫੜੇ ਜਾਂਦੇ ਆ ਤੇ ਕਾਰਵਾਈ।
ਠੀਕ।